ਅਸੀਂ ਇਹ ਦਾਅਵਾ ਕਰਦੇ ਹਾਂ ਕਿ ਜ਼ਰੂਰ ਮਨੁੱਖ ਦੇ ਪਾਪ ਤੇ ਉਹਦੀ ਸਿਹਤ ਦੇ ਵਿੱਚ ਗੂੜ੍ਹਾ ਤਾਲੁਕ ਆ। ਸੋ ਸਿਹਤ ਤੇ ਪਾਪ, ਇਹਨਾਂ ਵਿੱਚ ਗੂੜ੍ਹਾ ਤਾਲੁਕ ਆ। ਸੋ ਇਸ ਦਾ ਸਬੂਤ ਦੇਣ ਲਈ ਅਸੀਂ ਮੱਤੀ 9 ਦੇਖਦੇ ਹਾਂ। ਕਈ ਹੋਰ ਆਇਤਾਂ ਵੀ ਵਰਤੀਆਂ ਜਾ ਸਕਦੀਆਂ, ਪਰ ਇਹ ਖਾਸ ਕਰਕੇ ਅਸੀਂ ਅੱਜ ਇਹਦੇ ਉੱਤੇ ਫੋਕਸ ਕਰਦੇ ਹਾਂ। ਮੱਤੀ 9 ਵਿੱਚ ਇੱਕ ਕਹਾਣੀ ਆ ਇੱਕ ਅਧਰੰਗੀ ਬਾਰੇ। ਅਸੀਂ ਪੜ੍ਹਦੇ ਹਾਂ, ਯੀਸੂ ਕਿਸ਼ਤੀ ਉੱਤੇ ਚੜ੍ਹ ਕੇ ਪਾਰ ਲੰਘਿਆ। I think ਉਹ ਗਲੀਲ ਦੇ ਝੀਲ ਨੂੰ ਪਾਰ ਕਰ ਰਿਹਾ ਸੀ ਅਤੇ ਆਪਣੇ ਨਗਰ ਵਿੱਚ ਆਇਆ। ਤਦ ਵੇਖੋ, ਲੋਕ ਇੱਕ ਅਧਰੰਗੀ ਨੂੰ ਮੰਜੀ ਉੱਤੇ ਪਾ ਕੇ ਉਸ ਕੋਲ ਲਿਆਏ। ਯੀਸੂ ਨੇ ਉਹਨਾਂ ਦਾ ਵਿਸ਼ਵਾਸ ਵੇਖ ਕੇ ਉਸ ਅਧਰੰਗੀ ਨੂੰ ਕਿਹਾ, ਪੁੱਤਰ, ਹੌਸਲਾ ਰੱਖ, ਤੇਰੇ ਪਾਪ ਮਾਫ ਹੋਏ। ਸੋ ਰਾਈਟ ਅਵੇ ਅਸੀਂ ਦੇਖ ਸਕਦੇ ਹਾਂ ਕਿ ਹੈਗਾ ਤਾਂ ਉਹ ਅਧਰੰਗੀ, ਪਰ ਯੀਸੂ ਗੱਲ ਕਰ ਰਿਹਾ ਉਹਦੇ ਪਾਪਾਂ ਬਾਰੇ। ਕਿਉਂ? ਕਿਉਂਕਿ ਜ਼ਰੂਰ ਉਹ ਕਹਿੰਦਾ ਹੌਸਲਾ ਰੱਖ, ਤੇਰੇ ਪਾਪ ਮਾਫ ਹੋਏ। ਉਹਦਾ ਮਤਲਬ ਵੀ ਉਹ ਅਧਰੰਗੀ ਸੀ, ਉਹ ਠੀਕ ਹੋਣ ਲਈ ਆਇਆ, ਪਰ ਯੀਸੂ ਉਹਦੇ ਪਾਪਾਂ ਬਾਰੇ ਗੱਲ ਕਰ ਰਿਹਾ ਵੀ ਹੌਸਲਾ ਰੱਖ, ਤੇਰੇ ਪਾਪ ਮਾਫ ਹੋਏ। ਅਸੀਂ ਦੇਖ ਸਕਦੇ ਹਾਂ ਆਲਰੇਡੀ ਇਸ ਬਿਰਤਾਂਤ ਵਿੱਚ ਕਿ ਇੱਕ ਗੂੜ੍ਹਾ ਤਾਲੁਕ ਆ ਪਾਪਾਂ ਵਿੱਚ ਤੇ ਸਿਹਤ ਵਿੱਚ। ਪਾਪ ਤੇ ਸਿਹਤ ਦੇ ਵਿੱਚ ਇੱਕ ਸੰਬੰਧ ਆ ਜੋ ਅਸੀਂ ਹੋਰ ਦੇਖਦੇ ਹਾਂ, ਸਪਸ਼ਟ ਹੋ ਰਹੀ ਇਹ ਚੀਜ਼ ਤੀਜੀ ਆਇਤ ਵਿੱਚ, ਤੀਜੀ ਤੋਂ ਲੈ ਕੇ ਐਂਡ ਤੱਕ। ਉਹ ਕਹਿੰਦਾ ਇਹ ਵੇਖ ਕੇ ਕੁਝ ਸ਼ਾਸਤਰੀਆਂ ਨੇ ਆਪਸ ਵਿੱਚ ਕਿਹਾ, ਇਹ ਪਰਮੇਸ਼ਰ ਦੀ ਨਿੰਦਿਆ ਕਰਦਾ ਹੈ, ਕਰਕੇ ਉਹਨਾਂ ਨੂੰ ਲੱਗਦਾ ਸੀ ਕਿ ਸਿਰਫ ਰੱਬ ਹੀ ਪਾਪ ਮਾਫ ਕਰ ਸਕਦਾ। ਪਰ ਯੀਸੂ ਨੇ ਉਹਨਾਂ ਦੇ ਵਿਚਾਰਾਂ ਨੂੰ ਜਾਣ ਕੇ ਕਿਹਾ, ਤੁਸੀਂ ਆਪਣੇ ਮਨਾਂ ਵਿੱਚ ਬੁਰਾ, ਪਹਿਲਾਂ ਤਾਂ ਅਸੀਂ ਦੇਖ ਸਕਦੇ ਹਾਂ ਉਹਨਾਂ ਨੇ ਮਨਾਂ ਵਿੱਚ ਕਿਹਾ ਤੇ ਯੀਸੂ ਉਹਨਾਂ ਦੇ ਮਨਾਂ ਵਿੱਚ ਜਾਣ ਸਕਦਾ ਸੀ ਕਿ ਉਹ ਕੀ ਸੋਚ ਰਹੇ ਸੀ। I think ਉਹ ਵਿਚਾਰ ਜਾਣ ਕੇ, ਵਿਚਾਰਾਂ ਨੂੰ ਜਾਣ ਕੇ ਉਹ ਕਹਿਣ ਲੱਗਾ। ਸੋ ਉਹਨਾਂ ਨੂੰ ਮੈਂ ਹੈਰਾਨ ਹਾਂ ਵੀ ਉਹਨਾਂ ਨੂੰ ਇਹ ਨਹੀਂ ਜਿੱਦਾਂ ਇੱਕ ਚਮਤਕਾਰ ਲੱਗਾ ਕਿ ਜੋ ਉਹ ਸੋਚ ਰਹੇ ਯੀਸੂ ਨੇ ਉਹ ਪੜ੍ਹ ਲਿਆ ਉਹਨਾਂ ਦੇ ਮਨਾਂ ਵਿੱਚ, ਜਾਂ ਸ਼ਾਇਦ ਉਹਨਾਂ ਨੂੰ I don't know why they didn't express surprise. ਸੋ ਯੀਸੂ ਕਹਿੰਦਾ, ਪਰ ਯੀਸੂ ਨੇ ਉਹਨਾਂ ਦੇ ਵਿਚਾਰਾਂ ਨੂੰ ਜਾਣ ਕੇ ਕਿਹਾ, ਤੁਸੀਂ ਆਪਣੇ ਮਨਾਂ ਵਿੱਚ ਬੁਰਾ ਕਿਉਂ ਸੋਚ ਰਹੇ ਹੋ? ਸੌਖਾ ਕੀ ਹੈ, ਇਹ ਕਹਿਣਾ ਕਿ ਤੇਰੇ ਪਾਪ ਮਾਫ ਹੋਏ, ਜਾਂ ਇਹ ਕਹਿਣਾ ਉੱਠ ਅਤੇ ਚੱਲ ਫਿਰ? ਸੋ ਉਹ ਕਹਿੰਦਾ ਇਹਨਾਂ ਦੋਨਾਂ ਵਿੱਚ ਸੌਖਾ ਕੀ ਹੈ ਕਹਿਣਾ, ਤੇਰੇ ਪਾਪ ਮਾਫ ਹੋ ਗਏ, ਜਾਂ ਇਹ ਕਹਿਣਾ ਕਿ ਉੱਠ ਅਤੇ ਚੱਲ ਫਿਰ? ਮੈਨੂੰ ਲੱਗ ਰਿਹਾ ਕਿ ਇਹਨਾਂ ਦੋਨਾਂ ਵਿੱਚ ਤਾਂ ਇਹੀ ਔਖਾ ਸੌਖਾ ਜ਼ਿਆਦਾ, ਉਹਨੇ ਔਖਾ ਕਿਹਾ ਸੀ ਜਾਂ ਔਖਾ ਇਹੀ ਹੋਊਗਾ ਉੱਠ ਅਤੇ ਚੱਲ ਫਿਰ, ਕਿਉਂਕਿ ਕਿਸੇ ਨੂੰ ਕਹਿਣਾ ਕਿ ਤੇਰੇ ਪਾਪ ਮਾਫ ਹੋਏ, ਸ਼ਾਇਦ ਕੋਈ ਕਹਿ ਸਕਦਾ ਵੀ ਉਹਦਾ ਸਬੂਤ ਨਹੀਂ ਚਾਹੀਦਾ, ਪਰ ਜੇ ਕਿਸੇ ਨੂੰ ਕੋਈ ਇਹ ਕਵੇ ਕਿ ਉੱਠ ਅਤੇ ਚੱਲ ਫਿਰ, ਉਹ ਤਾਂ ਤੁਰੰਤ ਪਤਾ ਲੱਗ ਜਾਣਾ ਕਿ ਉਹ ਬੰਦਾ ਝੂਠ ਬੋਲ ਰਿਹਾ ਆ, ਕਿ ਉਹਦੇ ਕੋਲ ਉਹ ਕਾਬਲੀਅਤ ਹੈ ਜਾਂ ਨਹੀਂ, ਕਰਕੇ ਜੇ ਉਹ ਨਹੀਂ ਉੱਠਿਆ ਉਹ ਝੂਠ ਬੋਲ ਰਿਹਾ, ਜੇ ਉੱਠਿਆ ਫਿਰ ਤਾਂ ਉਹ ਸੱਚ ਸੀ। ਸੋ ਕਹਿੰਦਾ ਔਖਾ ਕਿਹੜੀ ਚੀਜ਼ ਹੈ, ਸੌਖੀ ਕਿਹੜੀ ਚੀਜ਼ ਹੈ, ਇਹ ਕਹਿਣੀ ਕਿ ਤੇਰੇ ਪਾਪ ਮਾਫ ਹੋਏ ਜਾਂ ਇਹ ਕਹਿਣਾ ਕਿ ਉੱਠ ਅਤੇ ਚੱਲ ਫਿਰ? ਸੌਖਾ ਤਾਂ ਇਹੀ ਹੋਊਗਾ ਕਹਿਣਾ ਕਿ ਤੇਰੇ ਪਾਪ ਮਾਫ ਹੋਏ। ਪਰ ਯੀਸੂ ਨੇ ਤੇ ਉਹੀ ਚੀਜ਼ ਯੀਸੂ ਨੇ ਕਹਿ ਕੇ ਹਟਿਆ ਸੀ ਕਿ ਤੇਰੇ ਪਾਪ ਮਾਫ ਹੋਏ, ਹੌਸਲਾ ਰੱਖ, ਤੇਰੇ ਪਾਪ ਮਾਫ ਹੋਏ। ਫਿਰ ਉਹ ਕਹਿੰਦਾ ਪਰ ਇਸ ਲਈ ਜੋ ਤੁਸੀਂ ਜਾਣ ਲਵੋ ਕਿ ਮਨੁੱਖ ਦੇ ਪੁੱਤਰ ਨੂੰ ਧਰਤੀ ਉੱਤੇ ਪਾਪ ਮਾਫ ਕਰਨ ਦਾ ਅਧਿਕਾਰ ਹੈ। ਉਸ ਨੇ ਅਧਰੰਗੀ ਨੂੰ ਕਿਹਾ, ਉੱਠ, ਮਤਲਬ ਉਹ ਔਖੀ ਚੀਜ਼ ਕਹੀ ਹੁਣ, ਉੱਠ, ਆਪਣੀ ਮੰਜੀ ਚੱਕ ਅਤੇ ਆਪਣੇ ਘਰ ਨੂੰ ਚਲਾ ਜਾ। ਤਦ ਉਹ ਉੱਠ ਕੇ ਆਪਣੇ ਘਰ ਚਲਾ ਗਿਆ ਅਤੇ ਵੇਖ ਕੇ ਲੋਕ ਡਰ ਗਏ ਅਤੇ ਉਹਨਾਂ ਨੇ ਪਰਮੇਸ਼ਰ ਦੀ ਮਹਿਮਾ ਕੀਤੀ ਜਿਸ ਨੇ ਮਨੁੱਖਾਂ ਨੂੰ ਅਜਿਹਾ ਅਧਿਕਾਰ ਦਿੱਤਾ ਹੈ। ਸੋ ਇੱਥੋਂ ਅਸੀਂ ਦੇਖ ਸਕਦੇ ਹਾਂ ਕਿ ਯੀਸ਼ੂ ਨੇ ਕਿਹਾ, ਪਰ ਇਸ ਲਈ ਜੋ ਤੁਸੀਂ ਜਾਣ ਲਵੋ ਕਿ ਮਨੁੱਖ ਦੇ ਪੁੱਤਰ ਨੂੰ ਧਰਤੀ ਉੱਤੇ ਪਾਪ ਮਾਫ ਕਰਨ ਦਾ ਅਧਿਕਾਰ ਹੈ, ਫਿਰ ਉਹਨੇ ਕਿਹਾ ਤੂੰ ਠੀਕ ਹੋ ਜਾ। ਮਤਲਬ ਯੀਸ਼ੂ ਉਹਨਾਂ ਨੂੰ ਦਿਖਾ ਰਿਹਾ ਸੀ ਕਿ ਪਾਪ ਵਿੱਚ ਪਹਿਲਾਂ ਤੱਕ ਉਹਦੇ ਕੋਲ ਪਾਪ ਮਾਫ ਕਰਨ ਦਾ ਅਧਿਕਾਰ ਸੀ, ਤੇ ਦੂਜਾ ਕਿ ਪਾਪ ਵਿੱਚ ਤੇ ਸਿਹਤ ਵਿੱਚ ਬਹੁਤ ਗੂੜ੍ਹਾ ਸੰਬੰਧ ਹੈ। ਤਾਂ ਹੀ ਉਹਨੇ ਕਿਹਾ ਕਿ ਜੇ ਤੁਸੀਂ ਦੇਖਣਾ ਚਾਹੁੰਦੇ ਆ ਕਿ ਸੱਚੀ ਮੈਂ ਪਾਪ ਮਾਫ ਕਰਦਾ ਹਾਂ ਜਾਂ ਨਹੀਂ, ਹੁਣ ਮੈਂ ਕਹੂੰਗਾ ਕਿ ਤੂੰ ਉਸ ਅਧਰੰਗੀ ਨੂੰ ਤੂੰ ਉੱਠ, ਤੇ ਜੇ ਉਹ ਉੱਠ ਗਿਆ ਫਿਰ ਤੁਹਾਨੂੰ ਪਤਾ ਲੱਗ ਜਾਣਾ ਉਹਦੇ ਪਾਪ, ਮੈਂ ਪਾਪ ਮਾਫ ਕਰ ਸਕਦਾ ਹਾਂ, ਕਰਕੇ ਉਹਨੇ ਪਹਿਲਾਂ ਕਿਹਾ ਹੌਸਲਾ ਰੱਖ, ਤੇਰੇ ਪਾਪ ਮਾਫ ਹੋ ਚੁੱਕੇ ਆ, ਰਾਈਟ? ਸੋ I think ਇੱਥੇ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਜਿਹੜੇ ਸਾਡੇ ਪਾਪ ਆ, ਸਾਡੇ ਨਹੀਂ, ਜਿਹੜੇ ਪਾਪ ਆ ਤੇ ਸਿਹਤ ਵਿੱਚ ਬਹੁਤ ਗੂੜ੍ਹਾ ਅਸਰ ਆ। ਤੇ ਅਸੀਂ ਇਹੀ ਉਮੀਦ ਰੱਖਦੇ ਹਾਂ ਤੇ ਬਾਈਬਲ ਦੇ ਕਈ ਹੋਰ ਹਿੱਸਿਆਂ ਵਿੱਚ ਕਿ ਜਦੋਂ ਮਨੁੱਖ ਜਾਤ ਦੀ ਪੂਰੀ ਤਰ੍ਹਾਂ ਪਾਪਾਂ ਨੂੰ ਮਾਫ ਕੀਤਾ ਜਾਊਗਾ, ਅਸੀਂ ਪੂਰੀ ਤਰ੍ਹਾਂ ਕਹਿ ਸਕਦੇ ਹਾਂ, ਅਸੀਂ ਤਾਂ ਪੂਰੀ ਤਰ੍ਹਾਂ ਹੁਣ ਵੀ ਯਕੀਨ ਕਰਦੇ ਹਾਂ ਬਾਈਬਲ ਮੁਤਾਬਕ ਕਿ ਸਾਡੇ ਪਾਪ ਮਾਫ ਹੋ ਚੁੱਕੇ ਹਨ, ਕਿ ਇਸ ਗੱਲ ਦਾ ਸਿਹਤ ਉੱਤੇ ਵੀ ਅਸਰ ਪਊਗਾ। ਤੇ ਬਾਈਬਲ ਦੇ ਕਈ ਹਿੱਸਿਆਂ ਵਿੱਚ ਵੀ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਪਾਪ ਤੇ ਸਿਹਤ ਵਿੱਚ ਸੰਬੰਧ ਹੈ। ਇੱਕ ਛੋਟੀ ਜਿਹੀ ਹੋਰ ਮਿਸਾਲ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਹਾਂ। ਯੋਹੰਨਾ 5 ਤੇ 14 ਵਿੱਚ 38 ਸਾਲਾਂ ਤੋਂ ਬਿਮਾਰ ਆਦਮੀ ਨੂੰ ਠੀਕ ਕਰਨ ਤੋਂ ਬਾਅਦ ਯੀਸ਼ੂ ਨੇ ਇਹ ਗੱਲ ਕਹੀ ਸੀ। 14ਵੀਂ ਆਇਤ ਵਿੱਚ ਅਸੀਂ ਦੇਖਦੇ ਹਾਂ, ਇਸ ਤੋਂ ਬਾਅਦ ਯੀਸ਼ੂ ਨੇ ਉਸ ਨੂੰ ਹੇਕਲ ਵਿੱਚ ਵੇਖਿਆ ਅਤੇ ਉਸ ਨੂੰ ਕਿਹਾ, ਵੇਖ ਤੂੰ ਚੰਗਾ ਹੋ ਗਿਆ ਹੈ, ਹੁਣ ਪਾਪ ਨਾ ਕਰੀਂ, ਕਿਤੇ ਅਜਿਹਾ ਨਾ ਹੋਵੇ ਕਿ ਤੇਰੇ ਨਾਲ ਇਸ ਤੋਂ ਵੀ ਕੁਝ ਬੁਰਾ ਹੋ ਜਾਵੇ। ਸੋ ਇਹਦਾ ਮਤਲਬ ਕੀ ਹੋ ਸਕਦਾ ਆ? ਤੇ ਮੈਂ ਜਸਟ ਇਹੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਕੀ ਹੋ ਸਕਦਾ ਕਿ ਜੇ ਅਸੀਂ ਪਾਪ ਦੇ ਵਿੱਚ ਜ਼ਿਆਦਾ ਰੁੱਝਦੇ ਹਾਂ ਜਾਂ ਅਸੀਂ ਪਾਪ ਕਰਦੇ ਰਹਿੰਦੇ ਹਾਂ ਕਿ ਉਹਦਾ ਮੱਲੋ ਮੱਲੀ ਸਾਡੀ ਸਿਹਤ ਉੱਤੇ ਬੁਰਾ ਅਸਰ ਪੈਂਦਾ। ਦੂਜਾ ਕਿ ਇਹਦਾ ਮਤਲਬ ਇਹ ਵੀ ਹੋ ਸਕਦਾ ਕਿ ਜੇ ਅਸੀਂ ਸੱਚੀ ਮੰਨ ਲਈਏ ਕਿ ਯੀਸ਼ੂ ਨੇ ਸਾਡੇ ਪਾਪ ਮਾਫ ਕੀਤੇ ਹਨ, ਕਿ ਉਸ ਯਕੀਨ ਦਾ ਵੀ ਸਾਡੇ ਸਿਹਤ ਉੱਤੇ ਅਸਰ ਪੈ ਸਕਦਾ। ਬਾਈਬਲ ਵਿੱਚ ਜ਼ਰੂਰ ਸਬੂਤ ਹੈ ਕਿ ਪਾਪ ਜਿਹੜੇ ਮਾਫ ਕੀਤੇ ਹੋਏ ਪਾਪ ਆ, ਉਹਨਾਂ ਦਾ ਸਾਡੇ ਸਰੀਰ ਉੱਤੇ ਅਸਰ ਪੈਂਦਾ ਆ। ਦੂਜਿਆਂ ਦੇ ਮਾਫ ਕੀਤੇ ਹੋਏ ਪਾਪ ਉਹਨਾਂ ਦੇ ਸਰੀਰ ਉੱਤੇ ਅਸਰ ਪਾਉਂਦੇ ਆ। ਅਸੀਂ ਯਕੂਬ ਦੇ ਵਿੱਚ ਵੀ ਗੱਲ ਥੋੜ੍ਹੀ ਜਿਹੀ ਕੀਤੀ ਗਈ ਆ, ਜੋ ਯਕੂਬ ਕਹਿੰਦਾ ਕਿ ਜੇ ਕੋਈ ਬਿਮਾਰ ਆ, ਉਹ ਬਜ਼ੁਰਗਾਂ ਕੋਲ ਜਾਵੇ ਤੇ ਉਹ ਉਹਦੇ ਸਿਰ ਉੱਤੇ ਤੇਲ ਚੱਸਣ, ਤੇ ਤੇਲ ਚੱਸਣ ਦੇ ਵੇਲੇ ਉਹਨਾਂ ਉੱਤੇ ਪ੍ਰਾਰਥਨਾ ਕਰਨ ਤੇ ਉਹ ਠੀਕ ਹੋ ਜਾਊਗਾ, ਤੇ ਜੇ ਉਹਨੇ ਪਾਪ ਵੀ ਕੀਤੇ ਹਨ ਉਹ ਵੀ ਮਾਫ ਕੀਤੇ ਜਾਣਗੇ। ਤੇ ਬਹੁਤ ਜਿਹੜੇ ਇਸ ਗੱਲ ਨੂੰ ਸਟੱਡੀ ਕਰਦੇ ਆ, ਉਹ ਇਹ ਗੱਲ ਯਕੀਨ ਕਰਦੇ ਆ ਕਿ ਉਸ ਚੀਜ਼ ਦਾ ਮਤਲਬ ਇਹ ਸੀ ਕਿ ਉਹ ਸੱਚੀ ਜੇ ਉਹ ਬਿਮਾਰ ਆ ਉਹ ਠੀਕ ਹੋ ਸਕਦਾ ਜੇ ਉਸ ਨਾਲ ਇਸ ਤਰ੍ਹਾਂ ਕੀਤਾ ਜਾਵੇ। ਤੇ ਫਿਰ ਉਹ ਤੋਂ ਬਾਅਦ ਉਹ ਇੱਕ ਏਲੀਆ ਨਬੀ ਦੀ ਮਿਸਾਲ ਦਿੰਦਾ ਹੈ ਕਿ ਉਹ ਵੀ ਇੱਕ ਮਨੁੱਖ ਸੀ ਤੇ ਉਹਦੀ ਪ੍ਰਾਰਥਨਾ ਦੇ ਰਾਹੀਂ ਜਿੱਦਾਂ ਮੀਂਹ ਨਹੀਂ ਆਇਆ ਕਿ ਕਈ ਮਹੀਨਿਆਂ ਲਈ, ਤੇ ਉਹਦੀ ਪ੍ਰਾਰਥਨਾ ਦੇ ਨਾਲ ਫਿਰ ਮੀਂਹ ਆਇਆ ਵੀ। ਸੋ ਉਸ ਯਕੂਬ ਵੀ ਉਹਨਾਂ ਆਇਤਾਂ ਵਿੱਚ ਦਿਖਾ ਰਿਹਾ ਸੀ ਕਿ ਪਾਪ ਮਾਫ ਕਰਨ ਦੇ ਨਾਲ, ਖਾਸ ਕਰਕੇ ਪ੍ਰਾਰਥਨਾ ਦੇ ਰਾਹੀਂ ਜਿਹੜੇ ਪਾਪ ਮਾਫ ਕੀਤੇ ਜਾਂਦੇ ਆ, ਕਿ ਅਸੀਂ ਕਿਸੇ ਲਈ ਪ੍ਰਾਰਥਨਾ ਕਰ ਸਕਦੇ ਹਾਂ, ਕਿ ਉਹਦਾ ਉਹਨਾਂ ਦੇ ਸਰੀਰ ਉੱਤੇ ਅਸਰ ਪੈਂਦਾ ਹੈ। ਇਹ ਜੇ ਸੋਚਣ ਨੂੰ ਸਾਨੂੰ ਮਜਬੂਰ ਕਰਦਾ ਕਿ ਸਾਡੇ ਪਾਪਾਂ ਤੇ ਸਾਡੀ ਸਿਹਤ ਵਿੱਚ ਸੰਬੰਧ ਹੈ। ਤੇ ਬਾਈਬਲ ਦੇ ਕਈ ਹੋਰ ਹਿੱਸਿਆਂ ਵਿੱਚ ਵੀ ਅਸੀਂ ਸਬੂਤ ਦੇ ਸਕਦੇ ਹਾਂ। ਇੱਥੇ ਅਸੀਂ ਸਿਰਫ ਇੱਕ ਜਾਂ ਦੋ ਮਿਸਾਲਾਂ ਦੇਖੀਆਂ।